ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Live punjab tv ਨਾਲ ਤੇ ਮੈਂ ਹਾਂ ਗੁਰਪ੍ਰੀਤ ਸ਼ਰਮਾ। ਪੰਚਾਇਤੀ ਚੋਣਾਂ ਦਾ ਜਿਹੜਾ ਵਿਗਲ ਹੈ ਉਹ ਵੱਜ ਚੁੱਕਿਆ ਹੈ ਤੇ ਲੋਕਾਂ ਵੱਲੋਂ ਜਿਹੜੀਆਂ ਨੋਮੀਨੇਸ਼ਨ ਫਾਈਲਾਂ ਨੇ ਉਹ ਬਣਵਾਈਆਂ ਵੀ ਜਾ ਰਹੀਆਂ ਨੇ ਤੇ ਭਰੀਆਂ ਵੀ ਜਾ ਰਹੀਆਂ ਨੇ। ਸਾਡੇ ਨਾਲ ਐਡਵੋਕੇਟ ਸੁਰਜੀਤ ਸਿੰਘ ਰਾਏ ਅੱਜ ਮੌਜੂਦ ਨੇ। ਇਸੇ ਹੀ ਕੜੀ ਦੇ ਸਿਲਸਿਲੇ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕਿ ਜਿਹੜੀ ਫਾਈਲ ਭਰੀ ਜਾਂਦੀ ਹੈ ਉਹਦੇ ਵਿੱਚ ਕਿਹੜੇ-ਕਿਹੜੇ ਡਾਕੂਮੈਂਟੇਸ਼ਨ ਲੱਗਦੇ ਨੇ, ਕਿਹੜੇ-ਕਿਹੜੇ ਕਾਗਜ਼ਾਤਾਂ ਦੀ ਜ਼ਰੂਰਤ ਹੁੰਦੀ ਹੈ ਔਰ ਉਹ ਕਿੱਥੋਂ ਮਿਲਣਗੇ ਔਰ ਕਿਵੇਂ ਭਰੇ ਜਾਣਗੇ। ਇਹੀ ਸਾਰੀ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਮੌਜੂਦ ਨੇ ਐਡਵੋਕੇਟ ਸੁਰਜੀਤ ਸਿੰਘ ਰਾਏ ਜੀ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਚੈਨਲ 'ਤੇ।
ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਸਰੋਤਿਆਂ ਨੂੰ, ਚੈਨਲ ਸੁਣਨ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਪਹੁੰਚ ਕੀਤੀ ਸਾਡੇ ਤੱਕ।
ਸੁਰਜੀਤ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੋਈ ਨਵੇਂ ਚਿਹਰੇ ਨੇ, ਕੋਈ ਪੁਰਾਣੇ ਚਿਹਰੇ ਨੇ, ਉਹਨਾਂ ਨੂੰ ਕੀ ਤੁਹਾਡੇ ਵੱਲੋਂ ਹਦਾਇਤ ਹੈ, ਕੀ ਤੁਸੀਂ ਉਹਨਾਂ ਨੂੰ ਸਲਾਹ ਦੇਣਾ ਚਾਹੁੰਦੇ ਹੋ ਕਿ ਕਿਹੜੇ-ਕਿਹੜੇ ਫਾਰਮ ਉਹ ਆਪਦੇ ਨਾਲ ਲੈ ਕੇ ਆਉਣ ਜਿਹੜੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ?
ਮੈਂ ਸਭ ਤੋਂ ਪਹਿਲਾਂ Live punjab tv ਦਾ ਧੰਨਵਾਦ ਕਰਦਾ, ਤੁਸੀਂ ਇਹ ਮੁੱਦਾ ਲੈ ਕੇ ਆਏ ਹੋ ਪਬਲਿਕ ਵਿੱਚ। ਜਨਤਾ ਬਹੁਤ ਖੱਜਲ ਖੁਆਰ ਹੋ ਰਹੀ ਹੈ, ਬਹੁਤ ਖੱਜਲ ਖੁਆਰ ਹੋ ਰਹੀ ਹੈ। ਉਹਦੇ ਵਿੱਚ ਇੱਕ ਚੀਜ਼ ਪਿੱਛੇ ਬੈਠੇ ਲੋਕ, ਚੁੱਲ੍ਹਾ ਟੈਕਸ ਤੇ ਨੋ ਡਿਊ ਨੂੰ ਬੈਠੇ ਹੈ। ਮੇਰੀ ਸਾਰੇ Live punjab tv ਰਾਹੀਂ ਬੇਨਤੀ ਕਰਦਾ ਮੈਂ, ਚੁੱਲ੍ਹਾ ਟੈਕਸ ਤੇ ਨੋ ਡਿਊ ਸਾਟੀ ਪਿੱਛੇ ਨਾ ਭੱਜੋ। ਸਿਰਫ ਤੁਸੀਂ ਵੋਟਰ ਲਿਸਟ, ਇੱਕ ਵੋਟਰ ਲਿਸਟ ਲੈਣੀ ਤੁਹਾਡੀ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਨੋਮੀਨੇਸ਼ਨ ਭਰਦੇ ਹੋ, ਤੁਹਾਡਾ ਬਿਲਕੁਲ ਵੋਟਰ ਲਿਸਟ ਹੈ, ਜਿਹੜਾ ਵੋਟਰ ਲਿਸਟ ਹੁੰਦੀ ਨਾ, ਵੋਟਰ ਲਿਸਟ ਵਿੱਚ ਜਿਹੜਾ ਸੀਰੀਅਲ ਨੰਬਰ ਹੁੰਦਾ ਹੈ, ਉਹ ਬਕਾਇਦਾ ਨੋਮੀਨੇਸ਼ਨ ਫਾਰਮ ਉੱਪਰ ਭਰਿਆ ਜਾਂਦਾ ਹੈ। ਤੁਸੀਂ ਸਭ ਤੋਂ ਪਹਿਲਾਂ ਆਵਦੀ ਵੋਟ ਲਿਸਟ ਲੈ ਕੇ ਆਓ ਤੇ ਆਵਦਾ ਫਾਰਮ ਕੰਪਲੀਟ ਕਰਾਓ, ਨਾ ਕਿ ਤੁਸੀਂ ਉਹਦੇ ਪਿੱਛੇ ਜਾਓ ਦੂਸਰੇ ਚੁੱਲ੍ਹਾ ਟੈਕਸ ਆ ਜਾਂ ਨਿਊ ਡਿਊ ਪਾਸੇ। ਉਹ ਜ਼ਰੂਰਤ ਹੈ ਨਹੀਂ ਹੁੰਦੀ ਜ਼ਿਆਦਾ। ਮੈਂ ਤੁਹਾਨੂੰ ਫਿਰ ਵੀ ਦਿਖਾ ਦਿੰਦਾ। ਤੇ ਬਾਕੀ ਹੋਰ ਮੈਂ ਗੱਲਾਂ ਕਰਨਾ ਚਾਹਣਾ, ਬਾਕੀ ਉਹਦੇ ਦਸਤਾਵੇਜ਼ ਜ਼ਰੂਰੀ ਕੀ ਹੈ? ਇੱਕ ਵੋਟਰ ਕਾਰਡ, ਇੱਕ ਆਧਾਰ ਕਾਰਡ, ਇੱਕ ਪੈਨ ਕਾਰਡ। ਜੇ ਕਿਸੇ 10ਵੀਂ ਜਾਂ ਪਲੱਸ 2 ਜਾਂ ਬੀਏ ਕੀਤੀ ਹੈ, ਉਹਦੇ ਲਈ ਸਰਟੀਫਿਕੇਟ ਲਿਆ ਸਕਦੇ ਹੈ। ਜਿੱਥੇ ਐਸਸੀ ਹੋਈ ਹੈ, ਐਸਸੀ ਲਈ ਜਿਹੜਾ ਐਸਸੀ ਨਾਲ ਸੰਬੰਧ ਰੱਖਦਾ, ਐਸਸੀ ਦਾ ਸਰਟੀਫਿਕੇਟ, ਜਿਹੜਾ ਬੀਸੀ ਨਾਲ ਰੱਖਦਾ, ਬੀਸੀ ਦਾ। ਖਾਸ ਜਨਰਲ ਵਾਸਤੇ ਕੋਈ ਡਾਕੂਮੈਂਟ ਦੀ ਲੋੜ ਨਹੀਂ। ਬਾਕੀ ਬਕਾਇਦਾ ਇਹ ਵੇਖਿਆ ਜਾਵੇ, ਜਿਹੜੀ ਵਾਰਡ ਹੈ ਲੇਡੀ ਦੀ, ਉੱਥੇ ਲੇਡੀ ਭਰੀ ਜਾਵੇ, ਜਿਹੜੀ ਵਾਰਡ ਦੂਸਰੀ ਹੈ ਜਨਰਲ ਜੈਂਟਸ ਦੀ, ਉੱਥੇ ਜੈਂਟਸ ਭਰੀ ਜਾਵੇ ਜੀ।
ਇੱਕ ਸਰ, ਇੱਕ ਕੁਐਸਚਨ ਹੈ ਕਿ ਜਿਹੜੇ ਐਨਓਸੀ ਹੈ, ਐਨਓਸੀ ਦੀ ਜਿਹੜੇ ਨਵੇਂ ਚਿਹਰੇ ਨੇ ਉਹਨਾਂ ਨੂੰ ਤਾਂ ਜ਼ਰੂਰਤ ਹੀ ਨਹੀਂ ਹੁੰਦੀ, ਫਿਰ ਐਨਓਸੀ ਉਹ ਕਿਉਂ ਲੈ ਰਹੇ ਨੇ?
ਵੈਸੇ ਜ਼ਰੂਰਤ ਤਾਂ ਕਿਸੇ ਨੂੰ ਨਹੀਂ ਹੁੰਦੀ। ਆਪਾਂ ਸਰਕਾਰ ਦਾ ਕਦੇ ਬਕਾਇਆ ਹੁੰਦਾ ਜੀ? ਕੋਈ ਹੋ ਸਕਦਾ ਸਰਕਾਰ ਦਾ ਬਕਾਇਆ ਦੇਣਾ ਹੋਵੇ, ਆਪਾਂ ਨਹੀਂ ਮੰਨ ਸਕਦੇ ਨਾ। ਐਨਓਸੀ ਦੀ ਜ਼ਰੂਰਤ ਹੈ ਨਹੀਂ, ਸਿਰਫ ਵੋਟਰ ਲਿਸਟ ਦਿੱਤੀ ਜਾਵੇ। ਉਹਨਾਂ ਤੁਹਾਡੇ ਚੈਨਲ ਲਈ ਮੈਂ ਦੱਸਣਾ ਚਾਹਣਾ ਵੀ ਉਹ ਵੋਟਰ ਲਿਸਟ ਰਾਹੀਂ ਵੀ ਲੋਕਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ। ਵੋਟਰ ਲਿਸਟ ਵੀ ਅਜੇ ਤੱਕ ਸਰਕਾਰ ਕੋਲੋਂ ਉਪਲਬਧ ਨਹੀਂ ਹੋਈਆਂ। ਜਿਹੜੇ ਅੱਜ ਵੋਟਰ ਲਿਸਟਾਂ ਲੈ ਕੇ ਸਾਡੇ ਕੋਲ ਕੁਝ ਭਰਾਉਣ ਤਾਂ ਆਉਂਦੇ, ਅਸੀਂ ਬੈਠੇ, ਮੈਂ ਇਕੱਲਾ ਨਹੀਂ, ਸਾਰੇ ਅਰਜੀ ਨਿਊਜ਼ ਬੈਠੇ ਆ, ਵਕੀਲ ਭਾਈਚਾਰਾ ਬੈਠਾ ਹੈ, ਸਾਰੇ ਬੈਠੇ ਆ, ਅਜੇ ਤੱਕ ਕੋਈ ਨਹੀਂ ਆਇਆ। ਜਦੋਂ ਤੱਕ ਵੋਟਰ ਲਿਸਟ ਨਹੀਂ ਆਉਂਦੀ, ਉਦੋਂ ਤੱਕ ਨੋਮੀਨੇਸ਼ਨ ਫਾਰਮ ਨਹੀਂ ਭਰਿਆ ਜਾ ਸਕਦਾ, ਕਿਉਂਕਿ ਉਸ ਇੱਕ ਕਾਲਮ ਬਕਾਇਦਾ ਦਿੱਤਾ ਹੈ, ਉਹਦਾ ਸੀਰੀਅਲ ਨੰਬਰ, ਲੜੀ ਨੰਬਰ ਲਿਖਿਆ ਜਾਏਗਾ। ਇੱਕ ਨਾਲ ਹੋਰ, ਇੱਕ ਹੋਰ ਇਹਦੇ ਵਿੱਚ ਦੋ ਗਵਾਹ ਚਾਹੀਦੇ ਹੈ। ਜਦੋਂ ਆਪਾਂ ਨੋਮੀਨੇਸ਼ਨ ਫਾਰਮ ਭਰਨਾ ਹੈ, ਗਵਾਹ ਉਸੇ ਪਿੰਡ ਦੇ ਚਾਹੀਦੇ ਸਰਪੰਚ ਲਈ, ਪਿੰਡ ਦੇ ਕਿਸੇ ਮਰਜ਼ੀ ਕੋਨੇ ਤੋਂ ਹੋਣ, ਉਹ ਵੋਟ ਲਿਸਟ ਦਾ ਉਸ ਪਿੰਡ ਦਾ ਵਸਨੀਕ ਹੋਣਾ ਚਾਹੀਦਾ, ਉਹਦਾ ਬਕਾਇਦਾ ਵੋਟਰ ਲਿਸਟ ਵਿੱਚ ਨਾਮ ਹੋਣਾ ਚਾਹੀਦਾ, ਜਿਹਦੇ ਵਿੱਚ ਜਿਹੜੀ ਵੋਟ ਲਿਸਟ ਵਿੱਚ ਸਰਪੰਚ ਦਾ ਨਾਮ ਹੈ, ਨਾ ਕਿ ਹੋਰ ਪਿੰਡ ਦਾ ਹੋਵੇਗਾ। ਦੋ ਗਵਾਹ ਪੈਣਗੇ ਜੀ, ਇੱਕ ਤਜਵੀਜ਼ ਕਰਤਾ ਉਹਦਾ, ਇੱਕ ਸੈਕੰਡਰ ਹੋਏਗਾ। ਦੂਜੇ ਨੰਬਰ ਆ ਜਾਓ, ਜੇਕਰ ਮੈਂਬਰ ਹੈ, ਜੇਕਰ ਮੈਂਬਰ ਪੰਚਾਇਤ ਹੈ, ਮੈਂਬਰ ਪੰਚਾਇਤ ਉਸ ਵਾਰਡ ਦਾ ਮੈਂਬਰ ਪੰਚਾਇਤ ਹੋਏਗਾ, ਉਸੇ ਵਾਰਡ ਦੇ ਦੋ ਗਵਾਹ ਪੈਣਗੇ, ਨਾ ਕਿ ਦੂਜੀ ਵਾਰਡ ਦੇ ਪੈਣਗੇ। ਜਦੋਂ ਵੀ ਤੁਸੀਂ ਆ ਕੇ ਆਉਂਦੇ ਹੋ, ਆਪਦਾ ਫਾਰਮ ਭਰਨੇ ਆਉਂਦੇ ਹੋ, ਤੁਸੀਂ ਆਪਦੀ ਕੋਈ ਚੀਜ਼ ਨਹੀਂ ਛੁਪਾਉਣੀ। ਜੇ ਤੁਹਾਡੇ ਤੇ ਕੋਈ FIR ਦਰਜ ਹੈ, ਉਹਦਾ ਵੇਰਵਾ ਬਿਲਕੁਲ ਤੁਸੀਂ ਦੇਣਾ, ਮੇਰੇ ਤਾਂ ਇੰਨੀਆਂ FIR ਦਰਜ ਨੇ, ਮੈਨੂੰ ਸਜ਼ਾ ਹੋਈ ਹੈ ਜਾਂ ਨਹੀਂ ਹੋਈ। ਆਹ ਕਾਲਮ ਹੈ, ਸਾਰਾ ਬਕਾਇਦਾ ਦੱਸਣਾ ਹੈ। ਤੁਸੀਂ ਸਜ਼ਾ ਹੋਈ ਹੈ, ਜੇ ਹੋਈ ਹੈ ਤਾਂ ਦੱਸੋ। ਜੇ ਤੁਸੀਂ ਛੁਪਾਓਗੇ ਇਹ ਚੀਜ਼ਾਂ, ਜਿਹੜਾ ਤੁਹਾਡਾ ਵਿਰੋਧੀ ਹੋਏਗਾ ਉਹ ਚੀਜ਼ ਤੁਹਾਡੀ ਦੱਸੇਗਾ। ਅੱਗੇ ਆ ਜਾਓ, ਆਪਾਂ ਖੁਦ ਆਪਦੇ ਖਾਤੇ 'ਚ ਕਿੰਨੇ ਪੈਸੇ ਪਏ ਆ ਉਹ ਆਪਾਂ ਸ਼ੋਅ ਕਰਨੇ ਆ, ਆਪਦੀ ਜ਼ਮੀਨ ਦਾ ਵੇਰਵਾ ਦੱਸਣਾ ਹੈ ਅਤੇ ਪਤਨੀ ਦਾ ਦੱਸਣਾ ਅਤੇ ਬੱਚਿਆਂ ਦਾ ਵੇਰਵਾ ਦੱਸਣਾ ਹੈ। ਇਹਦੇ ਵਿੱਚ ਬੈਂਕ ਦੇ ਖਾਤੇ ਆ ਬਕਾਇਦਾ ਮੈਂ ਕੈਮਰੇ ਦੱਸਣਾ, ਬੈਂਕ ਦੇ ਖਾਤੇ ਲਿਖੇ ਹੈ, ਤੁਸੀਂ ਨਕਦੀ ਕਿੰਨੀ ਹੈ, ਕਿੰਨੀ ਤੁਹਾਡੇ ਖਾਤੇ 'ਚ ਪੈਸੇ ਪਏ ਹੈ, ਸਾਰਾ ਵੇਰਵਾ ਦੇ ਕੇ ਇਸ ਐਫੀਡੇਵਿਟ ਨੂੰ ਫਿਰ ਤੁਸੀਂ ਨੋਟਰੀ ਕਰਾਉਣਾ ਹੈ। ਇੱਦਾਂ ਨਹੀਂ ਛੱਡ ਦੇਣਾ। ਤੁਹਾਡੇ ਕੋਲ ਮੋਟਰਸਾਈਕਲ ਹੈ ਜਾਂ ਗੱਡੀ ਹੈ, ਸਾਰਾ ਵੇਰਵਾ ਦੇਣਾ ਹੈ। ਜੇ ਤੁਸੀਂ ਵੇਰਵਾ ਨਹੀਂ ਦਿੰਦੇ ਹੋ, ਜਿਹੜਾ ਤੁਹਾਡਾ ਵਿਰੋਧੀ ਹੈ ਤੁਹਾਡੀ ਜਾ ਕੇ ਐਪਲੀਕੇਸ਼ਨ ਰਿਜ਼ਰਵਰ ਨੂੰ ਜਾਂ ਉਸ ਮੌਕੇ ਦੇ ਅਫਸਰ ਨੂੰ ਦਿੰਦਾ, ਤੁਹਾਡੇ ਮੁਸ਼ਕਲ ਆ ਸਕਦੀ ਰਿਜੈਕਟ ਹੋਣ ਦੀ। ਤੁਹਾਡਾ ਸਪੈਸ਼ਲ ਖੇਤੀਬਾੜੀ ਜ਼ਮੀਨ ਦਾ ਵੇਰਵਾ ਦਿੱਤਾ ਗਿਆ ਜੀ, ਆਹ ਦੇਖੋ ਜੀ, ਇਹ ਵੀ ਦੇਣੇ, ਸਾਰੇ ਵੇਰਵੇ ਦੱਸਣੇ ਆ ਜੀ। ਇਹ ਇੱਕ ਚੀਜ਼ ਨਾ ਛਪਾਈ ਜਾਵੇ, ਫਾਰਮ ਨੂੰ ਜਲਦੀ 'ਚ ਨਾ ਭਰਿਆ ਜਾਵੇ। ਪਿਤਾ, ਇੱਕ ਹੋਰ ਖਾਸ ਦੱਸਾਂ ਜੀ ਤੁਹਾਨੂੰ ਜੀ, ਇਹਦੇ 'ਚ ਇਹ ਲਿਖੀ ਗਿਆ ਪਿਤਾ ਪੁਰਖੀ ਸੰਪਤੀ ਜ਼ਮੀਨ ਆਈ ਹੈ ਜਾਂ ਨਹੀਂ। ਆਹ ਕੈਮਰੇ 'ਚ ਵੇਖਿਆ ਦੇ ਪਿਤਾ ਪਿਤਾ ਸੰਪਤੀ, ਠੀਕ ਹੈ?
ਬਿਲਕੁਲ। ਬਿਲਕੁਲ ਜੀ।
ਇਹ ਸਾਰੇ ਵੇਰਵੇ ਦਿੱਤੇ ਗਏ ਆ। ਇੱਕ ਹੋਰ ਮੈਂ ਦੱਸ ਦੇਣਾ, ਜਿਹੜੇ ਇਹ ਨੋਮੀਨੇਸ਼ਨ ਫਾਰਮ ਹੈ, ਇਹੀ MP ਲਈ ਭਰਿਆ ਜਾਂਦਾ ਹੈ, ਇਹੀ MLA ਲਈ ਭਰਿਆ ਜਾਂਦਾ ਹੈ, ਇਹੀ ਸਰਪੰਚ ਲਈ ਭਰਿਆ ਜਾਂਦਾ ਹੈ, ਇਹੀ ਪੰਚ ਲਈ ਭਰਿਆ ਜਾਂਦਾ ਹੈ। ਕਈਆਂ ਦੇ ਦਿਲਾਂ 'ਚ ਇਹ ਹੋਵੇਗਾ ਕਿ ਪੰਚ ਲਈ ਜਿਹੜਾ ਮੈਂਬਰ ਪੰਚਾਇਤ ਹੋਵੇਗਾ ਉਹਦਾ ਫਾਰਮ ਹੋਵੇਗਾ, ਸਰਪੰਚ ਦਾ ਨਹੀਂ ਜੀ ਗੱਲ ਹੈ। ਫਾਰਮ ਤੁਹਾਡਾ ਇੱਕ ਹੀ ਹੋਵੇਗਾ, ਡਾਕੂਮੈਂਟ ਸੇਮ ਲੱਗਣਗੇ, ਨਾ ਵੱਧ ਨਾ ਘੱਟ ਲੱਗਣਗੇ। ਜਿੱਥੇ ਸਰਪੰਚ ਲਿਖਣਾ ਉਹ ਸਰਪੰਚ ਲਿਖਿਆ ਜਾਏ, ਜਿੱਥੇ ਪੰਚ ਉੱਥੇ ਪੰਚ ਲਿਖਿਆ ਜਾਏਗਾ। ਬਸ ਇੰਨੀ ਗੱਲ ਹੈ। ਇਹ ਨੋਮੀਨੇਸ਼ਨ ਫਾਰਮ ਮੈਂਬਰ ਤੋਂ ਲੈ ਕੇ MP ਤੱਕ ਸੇਮ ਫਾਰਮ ਹੈ ਜੀ, ਇੱਕ ਹੀ ਨੋਮੀਨੇਸ਼ਨ ਭਰਿਆ ਜਾਂਦਾ।
ਸਰ, ਇੱਕ ਮੈਂ ਗੱਲ ਤੁਹਾਡੀ ਟੋਕਣਾ ਚਾਹਾਂਗਾ ਕਿ ਅਗਰ ਗੱਲ ਕਰ ਲਈਏ ਚੁੱਲ੍ਹਾ ਟੈਕਸ ਦੀ, ਤੇ ਚੁੱਲ੍ਹਾ ਟੈਕਸ ਦਾ ਮਤਲਬ ਕੀ ਹੈ? ਅਗਰ ਲੋਕਾਂ ਨੂੰ, ਕਈਆਂ ਨੂੰ ਤਾਂ ਮਤਲਬ ਹੀ ਨਹੀਂ ਪਤਾ ਹੋਣਾ ਕਿ ਚੁੱਲ੍ਹਾ ਟੈਕਸ ਹੁੰਦਾ ਕੀ ਹੈ।
ਚੁੱਲ੍ਹਾ ਟੈਕਸ ਉਹੀ ਹੈ ਜਿਹੜੀ ਬਕਾਏ ਸ਼ਿਕਾਏ ਜੇ ਸਰਕਾਰ ਦੇ ਰਹਿੰਦੇ ਆ ਤਾਂ ਉਹਦੇ ਵਿੱਚ ਇੱਕ ਸਰਕਾਰ ਦਾ, ਮੈਂ ਕਹਿ ਨਹੀਂ ਸਕਦਾ ਕੈਮਰੇ ਰਾਹੀਂ, ਇੱਕ ਜੇ ਕੋਈ ਸਿਸਟਮ ਚਲਾਇਆ, ਪੈਸੇ ਬਣਾਉਣ ਦਾ ਜ਼ਰੀਆ ਬਣ ਚੁੱਕਿਆ ਹੈ। ਹੁਣ ਕਹਿੰਦਾ ਕੋਈ ਮੈਨੂੰ ਅੱਜ ਇਹ ਦੱਸ ਰਿਹਾ ਮੈਨੂੰ 30,000 ਮੰਗ ਰਿਹਾ, ਕੋਈ ਕਹਿੰਦਾ 50,000 ਮੰਗ ਰਿਹਾ, ਪਤਾ ਨਹੀਂ ਮੰਗ ਰਿਹਾ ਕਿ ਨਹੀਂ ਮੰਗ ਰਿਹਾ। ਲੋਕ ਆ ਕੇ ਦੱਸ ਰਹੇ ਹੈ ਵੀ ਇਹ ਮੰਗ ਰਿਹਾ, ਪਤਾ ਨਹੀਂ ਕਾਹਦੇ ਲਈ ਚੁੱਲ੍ਹਾ ਟੈਕਸ ਹੈ। ਇਹਦੇ ਲਈ ਲੋੜ ਨਹੀਂ, ਇੱਕ ਤੁਸੀਂ ਐਫੀਡੇਵਿਟ ਦੇ ਸਕਦੇ ਹੋ। ਪਿਛਲੀ ਵਾਰ ਕੀ ਹੋਇਆ, ਚੋਣ ਕਮਿਸ਼ਨ ਨੇ ਇਹ ਕਿਹਾ ਤੁਸੀਂ ਐਫੀਡੇਵਿਟ ਦਿਓ, ਜੇ ਕਿਸੇ ਦਾ ਬਕਾਇਆ ਨਹੀਂ ਦੇਣਾ, ਉਹਦੇ 'ਤੇ ਬਕਾਇਦਾ ਇੱਕ ਲਾਈਨ ਲਿਖੀ ਜਾਏਗੀ, ਜੇ ਬਕਾਇਆ ਮੈਂ ਦੇਣੇਦਾਰ ਹਾਂ ਤੇ ਮੇਰੇ 'ਤੇ ਕਿੱਦਾਂ ਮਰਜ਼ੀ ਐਕਸ਼ਨ ਕੀਤਾ ਜਾਵੇ। ਇਹ ਇੱਕ ਚੁੱਲ੍ਹਾ ਟੈਕਸ ਤੇ ਨੋ ਡਿਊ ਵਿੱਚ ਕੋਈ ਵੀ ਕਾਲਮ ਹੈ ਨਹੀਂ ਕਿ ਨੋਮੀਨੇਸ਼ਨ ਦੇ ਵਿੱਚ ਕਿਤੇ ਭਰਨਾ ਹੈ। ਨੋਮੀਨੇਸ਼ਨ ਵਿੱਚ ਕਿਤੇ ਵੀ ਕਾਲਮ ਹੈ ਨਹੀਂ ਜੀ।
ਅਗਰ ਕਿਸੇ ਦੇ ਮਨ ਦੇ ਵਿੱਚ ਇਹ ਡਾਊਟ ਹੋਵੇ ਕਿ ਕੋਈ ਬੈਂਕ ਦਾ ਬਕਾਇਆ ਹੋਵੇ, ਕਿਸੇ ਪ੍ਰਾਈਵੇਟ ਬੈਂਕ ਦਾ, ਉਹਦੇ ਵਿੱਚ ਵੀ ਉਹਨਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਕਰਨੀ ਪੈ ਸਕਦੀ?
ਨਹੀਂ ਨਹੀਂ ਨਹੀਂ, ਬੈਂਕ ਦਾ ਤੁਸੀਂ ਜੇ ਬੈਂਕ ਦਾ ਬਕਾਇਆ ਦੇਣਾ ਲਿਖ ਸਕਦੇ ਹੋ, ਬਕਾਏ 'ਤੇ ਕੋਈ ਮੁਸ਼ਕਲ ਨਹੀਂ ਆਏਗੀ। ਹਾਂ, ਤੁਹਾਡਾ ਬਿਜਲੀ ਦਾ ਬਿੱਲ ਜਾਂ ਟੈਲੀਫੋਨ ਦਾ ਬਿੱਲ ਉਹ ਕਲੀਅਰ ਹੋਣਾ ਜ਼ਰੂਰੀ ਹੁੰਦਾ ਵੈਸੇ ਕਾਨੂੰਨ ਮੁਤਾਬਕ ਤਾਂ। ਬਾਕੀ ਆਪਣੇ ਚੱਲਦੇ ਆ, ਬਾਕੀ ਬਿਜਲੀ ਦਾ ਬਿੱਲ ਬੁੱਲ ਕਿਸੇ ਨੇ ਲਾਣਾ, ਉਸ ਗੱਲ ਤੱਕ ਪਹੁੰਚਣ ਦੀ ਲੋੜ ਨਹੀਂ। ਉਹ MLA MP ਲਈ ਹੁੰਦਾ ਜ਼ਰੂਰੀ, ਸਰਪੰਚ ਦੇ ਮੈਂਬਰ ਲਈ ਕੋਈ ਜ਼ਰੂਰੀ ਨਹੀਂ ਜੀ।
ਬਿਲਕੁਲ, ਇਹ ਸਾਡੇ ਨਾਲ ਐਡਵੋਕੇਟ ਸੁਰਜੀਤ ਸਿੰਘ ਰਾਏ ਜੀ ਮੌਜੂਦ ਸੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਉਹਨਾਂ ਨੇ ਬਰੀਕੀ ਦੇ ਨਾਲ ਸਾਰੇ ਦਸਤਾਵੇਜ਼ਾਂ ਦੀ ਜਿਹੜੀ ਗੱਲਬਾਤ ਕੀਤੀ ਹੈ ਕਿ ਕਿਹੜਾ ਡਾਕੂਮੈਂਟ ਕਦੋਂ ਚਾਹੀਦਾ ਹੈ ਔਰ ਕਿਹੜਾ ਡਾਕੂਮੈਂਟ ਨਹੀਂ ਚਾਹੀਦਾ। ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਔਰ ਜੋ ਮੈਂਬਰ ਸਰਪੰਚੀ ਦੇ ਇਲੈਕਸ਼ਨਾਂ ਦੇ ਵਿੱਚ ਖੜ੍ਹ ਰਿਹਾ ਹੈ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਦਿਖਾਣੀ ਹੈ ਕਿ ਉਹਨਾਂ ਨੂੰ ਜਿਹੜੇ ਕਾਗਜ਼ਾਤਾਂ ਦੀ ਲੋੜ ਹੈ, ਉਹ ਉਹਨਾਂ ਨੂੰ ਪੂਰਾ ਕਰਕੇ ਹੀ ਆਪਣੀ ਫਾਈਲ ਜਿਹੜੀ ਕਿ ਭਰਨ।